ਇਹ ਕਹਾਣੀ ਹੈ ਇੱਕ ਰਾਜਾ ਅਤੇ ਉਸ ਦੀਆਂ ਦੋ ਰਾਣੀਆਂ ਦੀ। ਦੂਰ ਕਿਸੇ ਦੇਸ਼ ਵਿੱਚ ਇੱਕ ਰਾਜਾ ਰਹਿੰਦਾ ਸੀ। ਰਾਜੇ ਦੀਆਂ ਦੋ ਰਾਣੀਆਂ ਸਨ। ਉਹ ਬਹੁਤ ਸੁੰਦਰ ਸਨ, ਮਗਰ ਵੱਡੀ ਰਾਣੀ ਦੇ ਇੱਕ ਵਾਲ ਸੀ ਅਤੇ ਛੋਟੀ ਰਾਣੀ ਦੇ ਦੋ ਵਾਲ ਸੀ। ਵੱਡੀ ਰਾਣੀ ਬਹੁਤ ਭੋਲੀ ਸੀ, ਛੋਟੀ ਰਾਣੀ ਨੂੰ ਨਹੀਂ ਸੀ ਅੱਖ ਸੁਹਾਂਦੀ। ਇੱਕ ਦਿਨ ਛੋਟੀ ਰਾਣੀ ਨੇ ਵੱਡੀ ਰਾਣੀ ਨੂੰ ਕਿਹਾ, "ਦੀਦੀ, ਤੁਹਾਡੇ ਸਿਰ 'ਤੇ ਮੈਨੂੰ ਇੱਕ ਧੌਲਾ ਵਾਲ ਦਿਖਾਈ ਦੇ ਰਿਹਾ ਹੈ, ਲਿਆ ਉਸ ਨੂੰ ਮੈਂ ਕੱਟ ਦੇਵਾਂ।" ਵੱਡੀ ਰਾਣੀ ਨੇ ਕਿਹਾ, "ਮਗਰ ਮੇਰੇ ਤਾਂ ਸਿਰਫ਼ ਇੱਕ ਹੀ ਵਾਲ ਹੈ, ਉਹ ਵੀ ਸਫ਼ੈਦ ਹੋ ਗਿਆ ਹੈ।" ਛੋਟੀ ਰਾਣੀ ਨੇ ਝੂਠ-ਮੂਠ ਦਾ ਗੁੱਸਾ ਵਿਖਾਇਆ ਅਤੇ ਬੋਲੀ, "ਠੀਕ ਹੈ, ਜੇਕਰ ਮੇਰੇ 'ਤੇ ਵਿਸ਼ਵਾਸ ਨਹੀਂ ਤਾਂ ਮੇਰੇ ਨਾਲ ਗੱਲ ਨਹੀਂ ਕਰਨ ਦੀ ਜ਼ਰੂਰਤ ਨਹੀਂ, ਮੈਂ ਤਾਂ ਤੁਹਾਡੇ ਭਲੇ ਲਈ ਹੀ ਕਹਿ ਰਹੀ ਸੀ।" ਭੋਲੀ-ਭਾਲੀ ਵੱਡੀ ਰਾਣੀ ਛੋਟੀ ਰਾਣੀ ਦੀਆਂ ਗੱਲਾਂ ਵਿੱਚ ਆ ਗਈ ਅਤੇ ਛੋਟੀ ਰਾਣੀ ਨੇ ਉਸ ਦਾ ਉਹ ਇੱਕ ਵਾਲ ਚਿਮਟੇ ਨਾਲ ਖਿੱਚ ਦਿੱਤਾ। ਵੱਡੀ ਰਾਣੀ ਦੇ ਹੁਣ ਕੋਈ ਵਾਲ ਬਾਕੀ ਨਾ ਰਿਹਾ। ਰਾਜੇ ਨੇ ਜਦੋਂ ਵੇਖਿਆ ਤਾਂ ਉਹ ਬਹੁਤ ਨਾਰਾਜ਼ ਹੋਇਆ ਅਤੇ ਬਿਨਾਂ ਕੁਝ ਕਹੇ-ਸੁਣੇ ਵੱਡੀ ਰਾਣੀ ਨੂੰ ਘਰੋਂ ਬਾਹਰ ਕੱਢ ਦਿੱਤਾ। ਵੱਡੀ ਰਾਣੀ ਰੋਂਦੇ-ਰੋਂਦੇ ਰਾਜ ਤੋਂ ਬਾਹਰ ਚਲੀ ਗਈ। ਇੱਕ ਦਿਨ ਨਦੀ ਕਿਨਾਰੇ ਅਨਾਰ ਦੇ ਦਰੱਖਤ ਹੇਠ ਬੈਠੀ ਸੀ। ਉਹ ਜ਼ੋਰ-ਜ਼ੋਰ ਨਾਲ ਰੋਣ ਲੱਗੀ। ਉਦੋਂ ਇੱਕ ਬਹੁਤ ਹੀ ਸੁੰਦਰ ਪਰੀ ਜ਼ਾਹਰ ਹੋਈ। ਉਸ ਪਰੀ ਨੇ ਰਾਣੀ ਨੂੰ ਉਸ ਦੇ ਰੋਣ ਦਾ ਕਾਰਨ ਪੁੱਛਿਆ ਤਾਂ ਵੱਡੀ ਰਾਣੀ ਨੇ ਸਭ ਕੁਝ ਸੱਚ-ਮੁੱਚ ਦੱਸ ਦਿੱਤਾ। ਪੁੱਛਿਆ। ਵੱਡੀ ਰਾਣੀ ਨੇ ਉਸ ਨੂੰ ਸਭ ਕੁਝ ਸੱਚ-ਮੁੱਚ ਦੱਸ ਦਿੱਤਾ। ਪਰ ਪਰੀ ਬੋਲੀ, "ਠੀਕ ਹੈ, ਮੈਂ ਜਿਵੇਂ ਕਹਿੰਦੀ ਹਾਂ ਤੂੰ ਉਵੇਂ ਹੀ ਕਰੀਂ, ਨਾ ਬਹੁਤ ਜ਼ਿਆਦਾ ਤੇ ਨਾ ਬਹੁਤ ਘੱਟ। ਪਹਿਲੇ ਇਸ ਨਦੀ ਵਿੱਚ ਤਿੰਨ ਵਾਰ ਡੁਬਕੀ ਲਗਾਈਂ, ਫਿਰ ਇਸ ਅਨਾਰ ਦੇ ਦਰੱਖਤ ਹੇਠ ਇੱਕ ਅਨਾਰ ਤੋੜ ਲਈਂ।" ਅਜਿਹਾ ਕਹਿ ਕੇ ਪਰੀ ਗਾਇਬ ਹੋ ਗਈ। ਵੱਡੀ ਰਾਣੀ ਨੇ ਉਵੇਂ ਹੀ ਕੀਤਾ ਜਿਵੇਂ ਪਰੀ ਨੇ ਕਿਹਾ ਸੀ। ਜਦੋਂ ਰਾਣੀ ਨੇ ਪਹਿਲੀ ਡੁਬਕੀ ਲਾਈ ਤਾਂ ਉਸ ਦਾ ਸਰੀਰ ਦਾ ਰੰਗ ਹੋਰ ਸਾਫ਼ ਹੋ ਗਿਆ, ਹੁਸਨ ਹੋਰ ਨਿੱਖਰ ਗਿਆ। ਦੂਜੀ ਡੁਬਕੀ ਲਾਈ ਤਾਂ ਉਸ ਦਾ ਸਰੀਰ ਸੁੰਦਰ ਕੱਪੜੇ ਅਤੇ ਜੇਵਰ ਆ ਗਏ। ਤੀਜੀ ਡੁਬਕੀ ਲਾਈ ਤਾਂ ਰਾਣੀ ਦੇ ਸੁੰਦਰ ਲੰਮੇ ਕਾਲੇ ਵਾਲ ਬਹੁਤ ਜ਼ਿਆਦਾ ਆ ਗਏ। ਇਸ ਨਾਲ ਰਾਣੀ ਬਹੁਤ ਸੋਹਣੀ ਲੱਗਣ ਲੱਗੀ। ਨਦੀ ਦੇ ਬਾਹਰ ਨਿਕਲ ਕੇ ਰਾਣੀ ਨੇ ਪਰੀ ਦੇ ਕਹੇ ਅਨੁਸਾਰ ਅਨਾਰ ਦੇ ਦਰੱਖਤ ਤੋਂ ਇੱਕ ਅਨਾਰ ਤੋੜਿਆ। ਉਸ ਅਨਾਰ ਦੇ ਸਾਰੇ ਬੀਜ ਫੌਜੀ ਬਣ ਕੇ ਫੁੱਟ ਆਏ ਤੇ ਰਾਣੀ ਲਈ ਇੱਕ ਤਿਆਰ ਪਾਲਕੀ ਵਿੱਚ ਉਸ ਨੂੰ ਬਿਠਾ ਕੇ ਰਾਜ ਵਿੱਚ ਵਾਪਸ ਲੈ ਗਏ। ਰਾਜ ਮਹਿਲ ਦੇ ਬਾਹਰ ਰੌਲਾ ਸੁਣ ਕੇ ਰਾਜੇ ਨੇ ਮੰਤਰੀ ਤੋਂ ਪਤਾ ਕਰਨ ਲਈ ਕਿਹਾ, ਕੀ ਗੱਲ ਹੈ? ਮੰਤਰੀ ਨੇ ਆ ਕੇ ਖ਼ਬਰ ਦਿੱਤੀ ਕਿ ਵੱਡੀ ਰਾਣੀ ਦਾ ਜਲੂਸ ਨਿਕਲਿਆ ਹੈ।
ਰਾਜੇ ਨੇ ਵੱਡੀ ਰਾਣੀ ਨੂੰ ਮਹਿਲ ਵਿੱਚ ਸੱਦ ਕੇ ਸਾਰੀ ਗੱਲ ਸੁਣੀ ਤੇ ਪਛਤਾਵਾ ਹੋਇਆ। ਇਸ ਵਾਰ ਛੋਟੀ ਰਾਣੀ ਨੂੰ ਰਾਜ ਤੋਂ ਬਾਹਰ ਜਾਣ ਦਾ ਆਦੇਸ਼ ਦੇ ਦਿੱਤਾ। ਛੋਟੀ ਰਾਣੀ ਨੇ ਪਹਿਲਾਂ ਹੀ ਪਰੀ ਦੀਆਂ ਸਾਰੀਆਂ ਗੱਲਾਂ ਸੁਣ ਲਈਆਂ ਸੀ। ਉਹ ਵੀ ਰਾਜ ਤੋਂ ਬਾਹਰ ਜਾ ਕੇ ਅਨਾਰ ਦੇ ਦਰੱਖਤ ਹੇਠ ਨਦੀ ਕਿਨਾਰੇ ਜਾ ਕੇ ਰੋਣ ਲੱਗੀ। ਪਿਛਲੀ ਵਾਰ ਵਾਂਗੂ ਹੀ ਇਸ ਵਾਰ ਵੀ ਪਰੀ ਹਾਜ਼ਰ ਹੋਈ। ਪਰੀ ਨੇ ਛੋਟੀ ਰਾਣੀ ਨੂੰ ਰੋਣ ਦੇ ਕਾਰਨ ਪੁੱਛਿਆ। ਛੋਟੀ ਰਾਣੀ ਨੇ ਝੂਠ-ਮੂਠ ਵੱਡੀ ਰਾਣੀ 'ਤੇ ਦੋਸ਼ ਲਾ ਦਿੱਤਾ ਤੇ ਕਿਹਾ ਕਿ ਉਸ ਨੇ ਮੈਨੂੰ ਮਹਿਲ ਤੋਂ ਬਾਹਰ ਕਢਵਾ ਦਿੱਤਾ ਹੈ। ਪਰ ਪਰੀ ਬੋਲੀ, "ਠੀਕ ਹੈ, ਮੈਂ ਜਿਵੇਂ ਕਹਿੰਦੀ ਹਾਂ ਤੂੰ ਉਵੇਂ ਹੀ ਕਰੀਂ, ਨਾ ਜ਼ਿਆਦਾ ਨਾ ਥੋੜ੍ਹਾ। ਪਹਿਲਾਂ ਇਸ ਨਦੀ ਵਿੱਚ ਤਿੰਨ ਵਾਰ ਡੁਬਕੀ ਲਾਈਂ, ਫਿਰ ਕਹੇ ਅਨੁਸਾਰ ਅਨਾਰ ਦੇ ਦਰੱਖਤ ਤੋਂ ਇੱਕ ਅਨਾਰ ਤੋੜ ਲਈਂ।" ਅਜਿਹਾ ਕਹਿ ਕੇ ਪਰੀ ਗਾਇਬ ਹੋ ਗਈ। ਛੋਟੀ ਰਾਣੀ ਨੇ ਖੁਸ਼ ਹੋ ਕੇ ਨਦੀ ਵਿੱਚ ਡੁਬਕੀ ਲਾਈ। ਪਹਿਲੀ ਡੁਬਕੀ ਨਾਲ ਸਰੀਰ ਦਾ ਰੰਗ ਹੋਰ ਸਾਫ਼ ਹੋ ਗਿਆ, ਹੁਸਨ ਹੋਰ ਨਿੱਖਰ ਗਿਆ। ਦੂਜੀ ਡੁਬਕੀ ਨਾਲ ਉਸ ਦੇ ਸਰੀਰ ਸੁੰਦਰ, ਕੱਪੜੇ ਸੋਹਣੇ ਤੇ ਜੇਵਰ ਆ ਗਏ। ਤੀਜੀ ਡੁਬਕੀ ਨਾਲ ਰਾਣੀ ਦਾ ਸੁੰਦਰ ਲੰਮੇ ਕਾਲੇ ਵਾਲ ਬਹੁਤ ਜ਼ਿਆਦਾ ਵਾਲ ਹੋ ਗਏ। ਇਸ ਨਾਲ ਰਾਣੀ ਬਹੁਤ ਸੋਹਣੀ ਲੱਗਣ ਲੱਗੀ। ਜਦੋਂ ਛੋਟੀ ਰਾਣੀ ਨੇ ਇਹ ਵੇਖਿਆ ਤਾਂ ਉਸ ਨੂੰ ਲੱਗਾ ਕਿ ਜੇਕਰ ਉਹ ਤਿੰਨ ਡੁਬਕੀਆਂ ਲਗਾਉਣ ਨਾਲ ਇੰਨੀ ਸੁੰਦਰ ਬਣ ਸਕਦੀ ਹੈ ਤਾਂ ਹੋਰ ਡੁਬਕੀ ਲਗਾਉਣ 'ਤੇ ਕਿੰਨੀ ਸੁੰਦਰ ਲੱਗੇਗੀ। ਇਸ ਲਈ ਉਸ ਨੇ ਇੱਕ ਦੇ ਇੱਕ ਬਾਅਦ ਡੁਬਕੀ ਲਾਈ, ਪਰ ਅਜਿਹਾ ਕਰਨ ਦੀ ਦੇਰ ਸੀ ਕਿ ਰਾਣੀ ਦੇ ਸਰੀਰ ਦੇ ਸਾਰੇ ਕੱਪੜੇ ਫਟੇ ਪੁਰਾਣੇ ਹੋ ਗਏ, ਜੇਵਰ ਗਾਇਬ ਹੋ ਗਏ, ਸਰੀਰ ਤੋਂ ਵਾਲ ਚਲੇ ਗਏ, ਸਰੀਰ 'ਤੇ ਦਾਗ ਦਿਖਣ ਲੱਗੇ। ਛੋਟੀ ਰਾਣੀ ਅਜਿਹਾ ਦੇਖ ਕੇ ਹੱਥੜ ਮਾਰ-ਮਾਰ ਰੋਣ ਲੱਗੀ। ਫਿਰ ਉਹ ਨਦੀ ਤੋਂ ਬਾਹਰ ਆ ਕੇ ਅਨਾਰ ਦੇ ਦਰੱਖਤ ਤੋਂ ਇੱਕ ਅਨਾਰ ਤੋੜਿਆ ਤਾਂ ਅਨਾਰ ਵਿੱਚ ਇੱਕ ਬਹੁਤ ਵੱਡਾ ਸੱਪ ਨਿਕਲਿਆ ਤੇ ਰਾਣੀ ਨੂੰ ਖਾ ਗਿਆ।